ਸ਼ਲੋਕ ਸਹਸ ਕ੍ਰਿਤੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਿਤਾ ਬਿਨੋਦ ਸੁਤ ਹੈ, ਕਤੰਚ ਭਰਾਤ ਮੀਤ ਹਿਤ ਬੰਧਵ, ਕਤੰਚ ਮੋਹ ਕੁਟੰਬਿਅਤੇ।
ਸਾਧ ਸੰਗਤ ਜੀ, ਇਹ ਜੋ ਪਾਵਨ ਪਵਿੱਤਰ ਬਾਣੀ ਪੰਜਵੇਂ ਪਾਤਸ਼ਾਹ ਜੀ ਮਹਾਰਾਜ ਦੇ ਸ਼ਲੋਕ ਆਰੰਭ ਹੋ ਰਹੇ ਹਨ, ਜਿਵੇਂ ਸਤਿਕਾਰਯੋਗ ਗਿਆਨੀ ਜੀ ਨੇ ਆਪ ਜੀ ਨੂੰ ਵਿਸਥਾਰ ਸਹਿਤ ਸਰਵਣ ਕਰਾਇਆ ਹੈ ਕਿ ਜਦੋਂ ਪੰਡਿਤ ਗੋਪਾਲ ਚੰਦ ਜੀ ਦੇ ਪੋਤਰੇ ਹਰੀ ਲਾਲ, ਕ੍ਰਿਸ਼ਨ ਲਾਲ, ਇਹ ਬੜੇ ਆਪਣੇ ਪਿਤਾ ਦਾ ਇਹਨਾਂ ਨੇ ਜਦੋਂ ਚੜ੍ਹਾਈ ਕਰ ਗਏ ਤੇ ਉਹਦੇ ਨਿਮਿਤ ਬਹੁਤ ਪਾਠ ਜਪ ਤਪ ਕਰਵਾਇਆ, ਪਰੰਤੂ ਮਨ ਨੂੰ ਸ਼ਾਂਤੀ ਨਹੀਂ ਸੀ ਆ ਰਹੀ ਔਰ ਇਹ ਆਪਣੇ ਪਿਤਾ ਦੇ ਦੁੱਖ ਕਰਕੇ ਵਿਆਕੁਲ ਸਨ। ਇਹਨਾਂ ਨੇ ਸਤਿਗੁਰੂ ਪਾਤਸ਼ਾਹ ਜੀ ਦੇ ਜਦੋਂ ਚਾਰ ਸ਼ਲੋਕ ਪੜ੍ਹੇ ਤਾਂ ਮਨ ਨੂੰ ਕੁਝ ਧੀਰਜ ਹੋਇਆ ਤੇ ਬਿਰਧਾਂ ਕੋਲੋਂ, ਸਿਆਣਿਆਂ ਕੋਲੋਂ ਪਤਾ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਆਏ। ਉਸ ਸਮੇਂ ਗੁਰਦੁਆਰਾ ਰਾਮਸਰ ਤੀਰਥ ਦੇ ਕਿਨਾਰੇ ਤੇ ਗੁਰੂ ਅਰਜਨ ਦੇਵ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਸਰੂਪ ਭਾਈ ਗੁਰਦਾਸ ਜੀ ਕੋਲੋਂ ਲਿਖਵਾ ਰਹੇ ਸਨ। ਪ੍ਰਭਾਤੀ ਰਾਗ ਸੰਪੂਰਨ ਹੋਇਆ ਸੀ, ਕਿਉਂਕਿ ਜੋ ਜੈਜਾਵੰਤੀ ਰਾਗ ਹੈ ਇਹ ਨੌਵੀਂ ਪਾਤਸ਼ਾਹੀ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਚਾਰਿਆ ਹੋਇਆ ਹੈ। ਸਤਿਗੁਰਾਂ ਦਾ ਜੋ ਪਹਿਲਾ ਸਰੂਪ ਸ੍ਰੀ ਕਰਤਾਰਪੁਰ ਸਾਹਿਬ ਵਾਲਾ, ਉਹਦੇ 'ਚ ਤੀਹ ਰਾਗ ਹੀ ਹਨ। ਫਿਰ ਗੁਰੂ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਨੇ ਜੋ ਉਹਨਾਂ ਪੰਡਤਾਂ ਨੇ ਆ ਕੇ ਨਮਸਕਾਰ ਕੀਤੀ, ਚਾਰ ਸ਼ਲੋਕ ਗੁਰੂ ਸਾਹਿਬ ਜੀ ਨੂੰ ਭੇਟਾ ਕੀਤੇ ਤੇ ਉਸੇ ਤਰਜ਼ ਦੇ ਉੱਤੇ ਹੋਰ ਸ਼ਲੋਕ ਉਚਾਰਨ ਕਰਨ ਦੀ ਬੇਨਤੀ ਕੀਤੀ। ਤੇ ਇਹ ਵੀ ਬੇਨਤੀ ਕੀਤੀ ਸੀ ਕਿ ਮਹਾਰਾਜ, ਮੋਹ ਕਰਕੇ ਸਾਡਾ ਮਨ ਬੜਾ ਦੁਖੀ ਹੈ। ਅਸੀਂ ਆਪਣੇ ਪਿਤਾ ਦੇ ਭੋਗ ਤੋਂ ਬਾਅਦ ਕਈ ਗ੍ਰੰਥ, ਕਈ ਸ਼ਾਸਤਰਾਂ ਦੇ ਪਾਠ ਕੀਤੇ ਕਰਵਾਏ ਹਨ, ਪਰ ਸਾਡੇ ਮਨ ਨੂੰ ਅਜੇ ਤੱਕ ਧੀਰਜ ਨਹੀਂ ਆ ਰਹੀ।
ਤਾਂ ਸਤਿਗੁਰੂ ਜੀ ਨੇ ਇਹ ਸ਼ਲੋਕ ਬੈਰਾਗਮਈ ਭਾਵਨਾ ਦੇ ਨਾਲ ਹੀ ਉਚਾਰਨ ਕੀਤੇ ਹੈ। ਤੇ ਮਹਾਰਾਜ ਸ਼ੁਰੂ ਵਿੱਚ ਹੀ ਮਾਤਾ ਪਿਤਾ ਆਦਿਕ ਜਿੰਨੇ ਵੀ ਸੰਬੰਧੀ ਹਨ, ਜਿਹੜੇ ਸਾਡੇ ਰਿਸ਼ਤੇਦਾਰ ਸਾਡੇ ਨਾਲ ਪੂਰਬ ਜਨਮ ਕੇ ਸੰਜੋਗੀ ਮਿਲੇ ਹੋਏ ਹਨ, ਉਹਨਾਂ ਦੀ ਨਾਸ਼ਮਾਨਤਾ ਅਸਥਿਰਤਾ ਦਿਖਾ ਰਹੇ ਹੈ ਮਹਾਰਾਜ ਵੀ ਕੋਈ ਵੀ ਰਹਿਣ ਵਾਲਾ ਨਹੀਂ ਹੈ, ਕੋਈ ਵੀ ਸਰੀਰ ਕਰਕੇ ਸਦਾ ਨਾਲ ਨਹੀਂ ਰਹਿੰਦਾ। ਤੇ ਅੱਗੇ ਵੀ ਇਹੋ ਜਿਹੇ ਭਾਵ ਦੇ ਬੈਰਾਗਮਈ ਸ਼ਲੋਕ ਆਉਣੇ ਆ। ਪੰਥ ਖਾਲਸੇ ਦੀਆਂ ਪੁਰਾਣੀਆਂ ਸਾਰੀਆਂ ਹੀ ਸੰਪਰਦਾਵਾਂ ਵਿੱਚ ਇਹ ਮਰਿਆਦਾ ਚਲੀ ਆਉਂਦੀ ਹੈ। ਜਦੋਂ ਕੋਈ ਕਿਸੇ ਪ੍ਰਾਣੀ ਦੇ ਘਰ ਅਕਾਲ ਚਲਾਣਾ ਹੋ ਜਾਂਦਾ ਤੇ ਉਹਦੇ ਨਿਮਿਤ ਸਾਰੇ ਪਰਿਵਾਰ ਵਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਿਜ ਪਾਠ ਆਰੰਭ ਕਰਵਾ ਦਿੰਦੇ। ਸਾਰਾ ਦਿਨ ਸਹਿਜ ਪਾਠ ਹੁੰਦਾ ਰਹਿੰਦਾ, ਪਰਿਵਾਰ ਦੇ ਜੀ ਸੁਣਦੇ ਰਹਿੰਦੇ। ਸ਼ਾਮ ਨੂੰ ਕਿਸੇ ਗਿਆਨੀ ਸਿੰਘ ਤੋਂ ਸਹਿਸ ਕਿਰਤੀ ਦੇ ਜਾਂ ਜੈਤਸਰੀ ਦੀ ਵਾਰ ਦੇ ਸ਼ਲੋਕਾਂ ਦੀ ਕਥਾ ਹੁੰਦੀ। ਇਹ ਮਰਿਆਦਾ ਅਜੇ ਤੱਕ ਵੀ ਸੰਪਰਦਾਵਾਂ ਵਿੱਚ ਤਾਂ ਚੱਲਦੀ ਹੈ, ਪਰ ਆਮ ਨਗਰਾਂ ਪਿੰਡਾਂ ਵਿੱਚ ਇਹਦਾ ਹੁਣ ਅਭਾਵ ਹੁੰਦਾ ਜਾ ਰਿਹਾ ਹੈ। ਕਿਤੇ ਗਿਆਨੀ ਸਿੰਘ ਨਹੀਂ ਮਿਲਦੇ ਤੇ ਕਿਤੇ ਸੰਗਤਾਂ ਕੋਲ ਸਮਾਂ ਹੀ ਨਹੀਂ ਹੁੰਦਾ। ਪਰ ਇਹ ਪੁਰਾਤਨ ਮਰਿਆਦਾ ਹੈ ਵੀ ਕੋਈ ਪੁਰਾਣੀ ਚੜ੍ਹਾਈ ਕਰ ਜਾਵੇ, ਉਹਦੇ ਨਿਮਿਤ ਸਹਿਸ ਕਿਰਤੀ ਦੇ ਸ਼ਲੋਕਾਂ ਦੀ ਕਥਾ ਕਰਵਾਈ ਜਾਂਦੀ ਸੀ। ਸਵੇਰੇ ਜੈਤਸਰੀ ਦੀ ਵਾਰ ਦੀ ਕਥਾ ਹੋਣੀ, ਸ਼ਾਮ ਨੂੰ ਸਹਿਸ ਕਿਰਤੀ ਦੇ ਸ਼ਲੋਕਾਂ ਦੀ ਕਥਾ ਹੋਣੀ, ਦਿਨੇ ਮਹਾਰਾਜ ਦੀ ਬਾਣੀ ਦਾ ਪਾਠ ਹੋਣਾ। ਗੁਰੂ ਸਾਹਿਬ ਜੀ ਦੀ ਬਾਣੀ ਦੇ ਨਾਲ ਜਿਹੜੇ ਮਨ ਟੁੱਟੇ ਹੁੰਦੇ ਸਨ, ਬੈਰਾਗ ਵਿੱਚ ਆਏ ਹੁੰਦੇ ਸਨ, ਉਹਨਾਂ ਨੂੰ ਧੀਰਜ ਮਿਲਦਾ ਸੀ। ਸੋ ਸਾਧ ਸੰਗਤ ਜੀ, ਇਹ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਬੜੀ ਕਿਰਪਾ ਕਰਕੇ ਸਾਨੂੰ ਸਹਿਸ ਕਿਰਤੀ ਸ਼ਲੋਕ ਬਖਸ਼ਿਸ਼ ਕੀਤੇ ਹੈ। ਜੇਕਰ ਇਹਨਾਂ ਦੇ ਟੀਕੇ ਪੜ੍ਹ ਕੇ, ਮਹਾਂਪੁਰਸ਼ਾਂ ਦੇ ਅਰਥ ਸੁਣ ਕੇ ਆਪਾਂ ਇਹ ਪਾਠ ਕਰਾਂਗੇ ਤੇ ਫਿਰ ਹੋਰ ਸਪਸ਼ਟ ਸਾਨੂੰ ਗਿਆਨ ਹੋਵੇਗਾ, ਬਾਣੀ ਦਾ ਆਨੰਦ ਆਵੇਗਾ, ਰਸ ਆਵੇਗਾ। ਹਾਂਜੀ।
ਕਤੰਚ ਚਪਲ ਮੋਹਨੀ ਰੂਪੰ ਪੇਖੰਤੇ ਤਿਆਗੰ ਕਰੋਤ। ਰਹੰਤ ਸੰਗ ਭਗਵਾਨ ਸਿਮਰਨ ਨਾਨਕ ਲਬਧਿਅੰ ਅਚੁਤ ਤਨਹ। ਤ੍ਰਿਘੰਤ ਮਾਤ ਪਿਤਾ ਸਨੇਹੰ ਧ੍ਰਿਗ ਸਨੇਹੰ ਭਰਾਤ ਬਾਂਧਵਹ। ਧ੍ਰਿਗ ਸਨੇਹੰ ਬਨਤਾ ਬਿਲਾਸ ਸੁਤਹ ਧ੍ਰਿਗ ਸਨੇਹੰ ਗ੍ਰਹਾਰਥ ਕਹ।
ਸਾਧ ਸੰਗ ਸਨੇਹ ਸਤਿਅੰ ਸੁਖਿਅੰ ਬਸੰਤ ਨਾਨਕਹ।
ਸਾਧ ਸੰਗ ਸਨੇਹ ਸਤਿਅੰ। ਆਪ ਜੀ ਦਰਸ਼ਨ ਕਰ ਰਹੇ ਹੋ, ਤੱਤੇ ਨੂੰ ਸਿਹਾਰੀ ਹੈ, ਨਾਲ ਹੀ ਟਿੱਪੀ ਹੈ ਔਰ ਯਈਏ ਦਾ ਸਰੂਪ ਤੱਤੇ ਦੇ ਚਰਨ ਵਿੱਚ ਨਜ਼ਰ ਆਉਂਦਾ ਹੈ। ਇਸ ਲਈ ਸਤਿਅੰ ਏਪ ਉਚਾਰਨ ਹੋਵੇਗਾ, ਜਿਵੇਂ ਗਿਆਨੀ ਜੀ ਨੇ ਕੀਤਾ ਹੈ ਜੀ।
ਮਿਥਿਅੰਤ ਦੇਹੰ ਖੀਣੰਤ ਬਲਨੰ ਬਰਧੰਤ ਜਰੂਆ ਹਿਤਯੰਤ ਮਾਇਆ। ਅਤਿਅੰਤ ਆਸਾ ਆਥਿਤ ਭਵਨੰ ਗਣੰਤ ਸੁਆਸਾ ਭਿਆਨ ਧਰਮੰ। ਪਤੰਤ ਮੋਹ ਕੂਪ ਦੁਰਲਭ ਦੇਹੰ ਤਤ ਆਸਰਿਯੰ ਨਾਨਕ। ਗੋਬਿੰਦ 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 ਗੋਪਾਲ ਕਿਰਪਾ। ਕਾਚ ਕੋਟੰ ਰਚੰਤ ਤੋਯੰ ਲੇਪਨੰ ਰਕਤ ਚਰਮਣਹ। ਨਵੰਤ ਦੁਆਰੰ ਭੀਤ ਰਹਿਤੰ ਬਾਇ ਰੂਪੰ ਅਸਥੰਬਨਹ। ਗੋਬਿੰਦ ਨਾਮੰ ਨਹਿ ਸਿਮਰੰਤ ਅਗਿਆਨੀ ਜਾਨੰਤ ਅਸਥਿਰੰ। ਦੁਰਲਭ ਦੇਹੰ ਉਧਰ ਦੁਰਲਭ ਦੇਹ ਉਧਰੰਤ ਸਾਧ ਸਰਣ ਨਾਨਕ। ਹਰ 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 ਹਰੇ ਜਪੰਤ। ਸੁਭੰਤ ਤੋਯੰ ਅਚੁੱਤ ਗੁਣਗਿਅੰ ਪੂਰਣੰ ਬਹੁਲੋ ਕਿਰਪਾਲਾ।
ਸੁਭੰਤ ਤੋਯੰ ਅਚੁੱਤ ਗੁਣਗਿਅੰ ਪੂਰਨੰ ਬਹੁਲੋ ਕਿਰਪਾਲਾ। ਗੁਣਗਿਅੰ ਆਮ ਸਰੂਪਾਂ ਦੇ ਵਿੱਚ ਔਰ ਆਮ ਲਿਖਤਾਂ ਵਿੱਚ ਇਥੇ ਨਾਣੇ ਨਾਲ ਛਪਦਾ ਹੈ ਗੁਣਗਿਅੰ, ਪਰ ਪੁਰਾਤਨ ਸਰੂਪਾਂ ਵਿੱਚ ਨੰਨਾ ਇਸ ਦਾ ਸਰੂਪ ਹੈ ਗੁਣਗਿਅੰ। ਸੋ ਇਹ ਗੁਣਗਿਅੰ ਆਪ ਜੀ ਨੇ ਨਿਸ਼ਚੈ ਰੱਖਣਾ ਜੀ।
ਦੁਰਲਭ ਦੇਹ ਉਧਰੰਤ ਸਾਧ ਸਰਣ ਨਾਨਕ। ਹਰ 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 ਹਰੇ ਜਪੰਤ।
ਦੁਰਲਭ ਦੇਹ ਉਧਰੰਤ, ਇਥੇ ਵਿਸਰਾਮ ਆਇਆ, ਸਾਧ ਸਰਣ ਨਾਨਕ। ਹਰ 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 ਇਥੇ ਵਿਸਰਾਮ ਹੈ, ਹਰ ਹਰੇ ਜਪੰਤ।
ਸੁਭੰਤ ਤੋਯੰ ਅਚੁੱਤ ਗੁਣਗਿਅੰ ਪੂਰਣੰ ਬਹੁਲੋ ਕਿਰਪਾਲਾ। ਗੰਭੀਰੰ ਊਚਾ ਸਰਬੱਗ ਅਪਾਰਾ। ਭ੍ਰਿਤਿਆ ਪ੍ਰਿਯੰ ਬਿਸਰਾਮ ਚਰਣੰ ਅਨਾਥ ਨਾਥੇ ਨਾਨਕ ਸਰਣੰ। ਮ੍ਰਿਗੀ ਪੇਖੰਤ ਬੱਧਕ ਪ੍ਰਹਰੇਨ ਲਖ ਆਵਧ।
ਅਹੋ ਜਸ ਰਖੇਨ ਗੋਪਾਲਹਿ, ਨਾਨਕ ਰੋਮ ਨ ਛੇਦਿਅਤੇ।
ਮ੍ਰਿਗੀ ਪੇਖੰਤ ਬੱਧਿਕ ਪ੍ਰਹਾਰੇਣ ਲੱਖ ਆਵਦਹਿ। ਆਵਦਹਿ ਧੱਦੇ ਨੂੰ ਥੋੜਾ ਕੱਸ ਕੇ ਆਵਦਹਿ। ਅਹੋ ਜਸ ਰਖੇਣ ਗੋਪਾਲਹਿ ਨਾਨਕ ਰੋਮ ਨਾ ਛੇਦਿਅਤੇ। ਇੱਥੇ ਛੇਦਿਅਤੇ ਬੋਲਿਆ ਜਾਵੇਗਾ, ਇਹ ਆਪ ਜੀ ਨੇ ਨਿਸ਼ਚਾ ਰੱਖਣਾ ਜੀ।
ਬਹੁ ਜਤਨ ਕਰਤਾ ਬਲਵੰਤ ਕਾਰੀ, ਸੇਵੰਤ ਸੂਰਾ ਚਤੁਰ ਦਿਸਹ। ਬਿਖਮ ਥਾਨ ਬਸੰਤ ਊਚਹਿ, ਨਹਿ ਸਿਮਰੰਤ ਮਰਣੰ ਕਦਾਂਚਹਿ। ਹੋਵੰਤ ਆਗਿਆ ਭਗਵਾਨ ਸਿਮਰ ਹੋਵੰਤ ਆਗਿਆ ਭਗਵਾਨ ਪੁਰਖਹਿ, ਨਾਨਕ ਕੀਟੀ ਸਾਸ ਅਕਰਖਤੇ।
ਅਕਰਖਤੇ, ਅ ਦੇ ਨਾਲ ਕਰਖਤੇ ਨੂੰ ਸੰਬੰਧਕ ਕਰਕੇ ਅਕਰਖਤੇ ਇਕੱਠਾ ਬੋਲਣਾ। ਅਕਰਖਤੇ ਜਾਂ ਕੋਈ ਹੋਰ ਰੂਪ ਇਸ ਦਾ ਨਹੀਂ ਬਣਾਉਣਾ। ਫਿਰ ਸਮਝਣਾ ਕਿ ਐੜੇ ਦੇ ਨਾਲ ਕਰਖਤੇ ਨੂੰ ਸੰਬੰਧਕ ਕਰਕੇ ਪਾਠ ਇਕੱਠਾ ਬੋਲਣਾ ਅਕਰਖਤੇ। ਹਾਂਜੀ।
ਸਬਦੰ ਰਤੰ ਹਿਤੰ ਮਇਆ ਕੀਰਤੰ ਕਲੀ ਕਰਮ ਕ੍ਰਿਤਵਾ। ਮਿਟੰਤ ਤਤਰਾਗਤ ਭਰਮ ਮੋਹੰ, ਭਗਵਾਨ ਰਮਨੰ ਸਰਬਤਰ ਥਾਨਿਅੰ। ਦ੍ਰਿਸ਼ਟ ਤੋਯੰ ਅਮੋਘ ਦਰਸਨੰ, ਬਸੰਤ ਸਾਧ ਰਸਨਾ। ਹਰ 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 ਹਰੇ, ਨਾਨਕ ਪ੍ਰਿਯੰ ਜਾਪ ਜਪਨਾ। ਘਟੰਤ ਰੂਪੰ ਘਟੰਤ ਦੀਪੰ ਘਟੰਤ ਰਵ ਸਸਿਅਰ ਨਖਿਅਤਰ ਗਗਨੰ। ਘਟੰਤ ਬਸੁਧਾ ਗਿਰ ਤਰ ਸੇ ਖੰਡੰ, ਘਟੰਤ ਲਲਨਾ ਸੁਤ ਭਰਾਤ ਹੀਤੰ। ਘਟੰਤ ਕਨਿਕ ਮਾਨਿਕ ਮਾਇਆ ਸਵਰੂਪੰ, ਨਹਿ ਘਟੰਤ ਕੇਵਲ ਗੋਪਾਲ ਅਚੁੱਤ। ਅਸਥਿਰੰ ਨਾਨਕ ਸਾਧ ਜਨ।
ਘਟੰਤ ਇਥੇ ਕੱਕਾ ਨਾ ਬਣ ਜਾਵੇ, ਇਹ ਖਿਆਲ ਰੱਖਣਾ। ਕਈ ਬਹੁਤ ਜ਼ਿਆਦਾ ਹੀ ਅਣਗਹਿਲੀ ਵਰਤ ਜਾਂਦੇ, ਘਟੰਤ ਹੀ ਕਹੀ ਜਾਂਦੇ ਨੇ। ਘਟੰਤ ਘੱਗੇ ਤੇ ਥੋੜਾ ਜ਼ੋਰ ਦੇ ਕੇ, ਜਿਵੇਂ ਆਪਾਂ ਕਹਿੰਦੇ ਘਟ ਜਾਂਦਾ ਹੈ। ਘਟੰਤ ਦੀਪੰ, ਘਟੰਤ ਰੂਪੰ, ਘਟੰਤ ਦੀਪੰ, ਘਟੰਤ ਰਵ ਸਸਿਅਰ ਨਖਿਅਤਰ ਗਗਨੰ। ਨਖਿਅਤਰ ਜਿਵੇਂ ਸੰਸਕ੍ਰਿਤ ਵਿੱਚ ਨਖਸ਼ਤਰ ਹੁੰਦਾ ਹੈ ਕਸ਼ਾ ਦੇ ਨਾਲ, ਉਥੋਂ ਲਫ਼ਜ਼ ਆਇਆ ਨਖਿਅਤਰ। ਹਾਂਜੀ।
ਘਟੰਤ ਰੂਪੰ ਘਟੰਤ ਦੀਪੰ ਘਟੰਤ ਰਵ ਸਸਿਅਰ ਨਖਿਅਤਰ ਗਗਨੰ ਘਟੰਤ ਬਸੁਧਾ ਗਿਰ ਤਰ ਸੇ ਖੰਡੰ ਘਟੰਤ ਲਲਨਾ ਸੁਤ ਭਰਾਤ ਹੀਤੰ ਘਟੰਤ ਕਨਕ ਮਾਨਕ ਮਾਇਆ ਸਵਰੂਪੰ ਨਹਿ ਘਟੰਤ ਕੇਵਲ ਗੋਪਾਲ ਅਚੁੱਤ ਅਸਥਿਰੰ ਨਾਨਕ ਸਾਧ ਜਨ। ਨਹਿ ਬਿਲੰਬ ਧਰਮੰ ਬਿਲੰਬ ਪਾਪੰ ਦ੍ਰਿੜੰਤ ਨਾਮੰ ਤਜੰਤ ਲੋਭੰ।
ਵਾਹਿਗੁਰੂ ਜੀ, ਬਿਲੰਬ ਪਾਠ ਕਰਨ ਲੱਗਿਆਂ ਧਿਆਨ ਦੇਣਾ ਆਪਾਂ ਨੇ, ਜਿਵੇਂ ਸੁਣਿਆ ਹੈ ਕਿਤੇ ਭੱਬਾ ਨਾ ਬੋਲਿਆ ਜਾਵੇ, ਬਿਲੰਬ ਨਹੀਂ ਕਹਿਣਾ, ਬੋਲਿਆ ਕਹਿਣਾ ਨਹੀਂ ਬਿਲੰਬ ਧਰਮੰ ਬਿਲੰਬ ਪਾਪੰ ਦ੍ਰਿੜੰਤ ਨਾਮੰ ਤਜੰਤ ਲੋਭੰ, ਇੱਥੇ ਭੱਬਾ ਹੈ। ਇਹ ਧਿਆਨ ਦੇਣਾ, ਜਿਵੇਂ ਆਪਾਂ ਪਾਠ ਸ਼ੁੱਧ ਸੁਣਿਆ ਹੈ, ਬਿਲੰਬ ਬੱਬਾ ਬੱਬਾ ਲੱਗਾ ਹੈ, ਬੱਬਾ ਹੀ ਉਚਾਰਨ ਕੀਤਾ ਜਾਵੇ ਜੀ। ਹਾਂਜੀ ਚਲੋ।
ਨਹਿ ਬਿਲੰਬ ਧਰਮੰ ਬਿਲੰਬ ਪਾਪੰ ਦ੍ਰਿੜੰਤ ਨਾਮੰ ਤਜੰਤ ਲੋਭੰ ਸਰਣ ਸੰਤੰ ਕਿਲ ਵਿਖਨਾਸੰ ਪ੍ਰਾਪਤੰ ਧਰਮ ਲਖਿਅਣ। ਨਾਨਕ ਜਿਹ ਸੋ ਪ੍ਰਸੰਨ ਮਾਧਵ ਹੈ। ਮਿਰਤ ਮੋਹੰ ਅਲਪ ਬੁੱਧਿਅੰ ਰਚੰਤ ਬਨਤਾ ਬਿਨੋਦ ਸਾਹੰ ਜੌਬਨ ਬਹਿਕਰਮ ਕਨਕ ਕੁੰਡਲ ਹੈ।
ਬਹਿਕਰਮ ਆਪ ਜੀ ਨੇ ਸਰਵਣ ਕੀਤਾ। ਆਮ ਤੌਰ ਤੇ ਬਹਿ ਤੇ ਕਰਾਮ ਵੱਖਰਾ ਵੱਖਰਾ ਕਰ ਦਿੱਤਾ ਜਾਂਦਾ ਹੈ, ਪਰ ਇਹ ਵੱਖਰਾ ਵੱਖਰਾ ਨਹੀਂ ਕਰਨਾ। ਸੋ ਕਾਹਲੀ ਦੇ ਵਿੱਚ ਇਸ ਨੂੰ ਬਹਿਕਰਮ ਇਕੱਠਾ ਬੋਲਣਾ।
ਬਚਿੱਤਰ ਮੰਦਿਰ ਸੋਭੰਤ ਬਸਤਰਾ ਇਤਿ ਅੰਤ ਮਾਇਆ ਵਿਆਪਿਤੰ। ਹੇ ਅਚੁੱਤ ਸਰਣ ਸੰਤ ਨਾਨਕ ਭੂ ਭਗਵਾਨ ਨਮः। ਜਨਮੰ ਤਾ ਮਰਣੰ ਹਰਖੰ ਤਾ ਸੋਗੰ। ਜਨਮੰ ਤਾ ਮਰਣੰ ਹਰਖੰ ਤਾ ਸੋਗੰ ਭੋਗੰ ਤਾ ਰੋਗੰ। ਊਚੰ ਤਾ ਨੀਚੰ ਨਾਨਾ ਸੋ ਮੂਚੰ। ਰਾਜੰ ਤਾ ਮਾਨੰ ਅਭਿਮਾਨੰ ਤਾ ਹੀਨੰ। ਪ੍ਰਵਰਤ ਪ੍ਰਵਿਰਤ ਮਾਰਗੰ ਵਰਤੰਤ ਬਿਨਾਸਨੰ। ਗੋਬਿੰਦ ਭਜਨ ਸਾਧ ਸੰਗੇਣ ਅਸਥਿਰੰ ਨਾਨਕ ਭਗਵੰਤ ਭਜਨਾਸਨੰ।
ਗੋਬਿੰਦ ਭਜਨ ਸਾਧ ਸੰਗੇਣ ਅਸਥਿਰੰ, ਇਥੇ ਵਿਸਰਾਮ ਹੈ ਜੀ। ਨਾਨਕ ਭਗਵੰਤ ਭਜਨ ਆਸਨੰ, ਭਜਨ ਆਸਨੰ ਇਕੱਠਾ ਪਾਠ ਕਰਨਾ। ਭਜਨ ਆਸਨੰ, ਭਜਨ ਆਸਨੰ।
ਹਾਂਜੀ।
ਗੋਬਿੰਦ ਭਜਨ ਸਾਧ ਸੰਗੇਨ ਅਸਥਿਰੰ, ਨਾਨਕ ਭਗਵੰਤ ਭਜਨਾਸਨੰ। ਕਿਰਪੰ ਤਾ ਹਰੀਯੰ ਮਤ ਤਤ ਗਿਆਨੰ, ਬਿਗਸੀਧੈ ਬੁੱਧਾ ਕੁਸਲ ਥਾਨੰ। ਬਸਿਅੰਤ ਰਿਖਿਅੰ ਤਿਆਗ ਮਾਨੰ।
ਬਸਿਅੰਤ, ਬਸਿਅੰਤ, ਇਹਨੂੰ ਬਸੰਤ ਨਹੀਂ ਬੋਲਣਾ, ਬਸਿਅੰਤ। ਜਿਹੜਾ ਸੱਸੇ ਦੇ ਪੈਰ ਵਿੱਚ ਜਈਆ ਹੈ ਉਹ ਐੜਾ ਬਣ ਕੇ ਆਵਾਜ਼ ਦੇਵੇਗਾ, ਟਿੱਪੀ ਉਹਦੇ ਤੇ ਲੱਗੇਗੀ। ਬਸਿਅੰਤ ਰਿਖਿਅੰ ਤਿਆਗ ਮਾਨੰ।
ਬਿਗਸੀ
ਬਸਿਅੰਤ, ਬਸਿਅੰਤ ਤੋਂ ਭਾਵ ਵਸ ਵਿੱਚ ਆ ਜਾਣਾ, ਵਸਣ ਤੋਂ ਨਹੀਂ ਭਾਵ ਵਸੇਬਾ ਨਹੀਂ ਹੈ, ਵਸ ਵਿੱਚ ਆ ਜਾਣਾ।
ਹਾਂਜੀ।
ਬਸਿਅੰਤ ਰਿਖਿਅੰ।
ਬਸਿਅੰਤ ਰਿਖਿਅੰ, ਰਿਖਿਅੰ ਤੋਂ ਭਾਵ ਹੈ ਰਖੀਕ, ਰਖੀਕ ਤੋਂ ਭਾਵ ਹੈ ਇੰਦਰੇ, ਸਰੀਰ ਦੇ ਇੰਦਰੇ ਇਹ ਵਸ ਵਿੱਚ ਆ ਜਾਂਦੇ ਨੇ।
ਹਾਂਜੀ।
ਬਸਿਅੰਤ ਰਿਖਿਅੰ ਤਿਆਗ ਮਾਨੰ।
ਬਿਗਸੀਧੈ ਬੁੱਧਾ ਕੁਸਲ ਥਾਨੰ, ਬਸਿਅੰਤ ਰਿਖਿਅੰ ਤਿਆਗ ਮਾਨੰ। ਸੀਤਲੰਤ ਰਿਦਿਅੰ ਦ੍ਰਿੜ ਸੰਤ ਗਿਆਨੰ, ਰਹੰਤ ਜਨਮੰ ਹਰ ਦਰਸ ਲੀਣਾ, ਬਾਜੰਤ ਨਾਨਕ ਸ਼ਬਦ ਬੀਣਾ।